ਬਠਿੰਡਾ ਦੇ ਵਿੱਚ ਇਕੱਤਰ ਹੋਏ ਮੇਰੇ ਮੁਲਾਜ਼ਮ ਸਾਥੀਓ, ਜਦੋਂ ਜਲ- ਅ, ਦੋ ਹਜ਼ਾਰ ਬਾਈ ਦੇ ਵਿੱਚ ਇਹ ਬਦਲਾਅ ਆਇਆ ਸੀ, ਉਦੋਂ ਸਾਨੂੰ ਇਹ ਵਹਿਮ ਹੋ ਗਿਆ ਸੀ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ ਇੱਥੇ ਕੋਈ ਧਰਨੇ ਮੁਜ਼ਾਹਰੇ ਨਹੀਂ ਕਰਨੇ ਪੈਣੇ। ਪਰ ਸਾਨੂੰ ਨਹੀਂ ਲੱਗਦਾ ਵੀ ਕੋਈ ਪੰਜਾਬ ਦੇ ਵਿੱਚ ਬਦਲਾਅ ਆਇਆਗਾ, ਕਿਉਂਕਿ ਇੱਥੇ ਗੱਲਾਂ ਕੀਤੀਆਂ ਗਈਆਂ ਸੀਆਂ ਮਾਲਵਾ ਨਹਿਰ ਬਣਾਉਣ ਦੀਆਂ, ਇੱਥੇ ਗੱਲਾਂ ਹੋਈਆਂ ਸੀ ਮੈਡੀਕਲ ਕਾਲਜ ਬਣਾਉਣ ਦੀਆਂ, ਇੱਥੇ ਗੱਲਾਂ ਹੋਈਆਂ ਸੀ ਸਿੱਖਿਆ ਕ੍ਰਾਂਤੀ ਦੀਆਂ। ਪਰ ਅੱਜ ਜੋ ਸਾਡੇ ਨਾਲ ਬੀਤ ਰਹੀ ਹੈ ਛਿਆਹਠ ਪੈਂਤੀ ਦੇ ਨਾਲ, ਅੱਜ ਪੰਜਾਬ ਦੇ ਵਿੱਚ ਦੋ ਸਕੇਲ ਲਾਗੂ ਕੀਤੇ ਜਾ ਰਹੇ ਨੇ। ਇੱਕ ਪੰਜਾ ਜੋ ਪੰਜਾਬ ਦੇ ਮੁਲਾਜ਼ਮ ਹੈਗੇ, ਉਹਨਾਂ ਦੇ ਉੱਪਰ ਛੇਵਾਂ ਸਕੇਲ ਹੈਗਾ। ਜੋ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਨਾ, ਉਹਨਾਂ ਕੁਝ ਮੁਲਾਜ਼ਮਾਂ ਦੇ ਉੱਪਰ ਸੱਤਵਾਂ ਸਕੇਲ ਹੈਗਾ। ਔਰ ਜੋ ਅਸੀਂ ਛਿਆਹਠ ਪੈਂਤੀ ਸੀ, ਅਸੀਂ ਹਾਈ ਕੋਰਟ 'ਚ ਗਏ ਹੈਗੇ ਕਿ ਜਦੋਂ ਅਸੀਂ ਮੁਲਾਜ਼ਮ ਪੰਜਾਬ ਸਰਕਾਰ ਦੇ ਹੈਗੇ ਤਾਂ ਸਾਡੇ ਉੱਪਰ ਸੈਂਟਰ ਦਾ ਸਕੇਲ ਕਿਉਂ? ਤਾਂ ਅਸੀਂ ਉਹ ਜਿੱਤ ਕੇ ਹਾਈ ਕੋਰਟ ਦੇ ਵਿੱਚੋਂ ਆਏ ਹੈਗੇ। ਤੇ ਚਾਹੀਦਾ ਤਾਂ ਇਹ ਸੀ ਕਿ ਜਦੋਂ ਜੋ ਪੰਜਾਬ ਦੇ ਵਿੱਚ ਜੋ ਚੀਜ਼ ਪ੍ਰੈਜ਼ੈਂਟ 'ਚ ਹੁੰਦੀ ਹੈਗੀ, ਸਾਨੂੰ ਉਹ ਮਿਲਣੀ ਹੁੰਦੀ ਹੈਗੀ। ਪਰ ਇੱਥੋਂ ਦੀ ਪੰਜਾਬ ਸਰਕਾਰ, ਇੱਥੋਂ ਦਾ ਸਿੱਖਿਆ ਵਿਭਾਗ, ਉਹਦੀ ਚਲਾਕੀ ਨੇ ਸਾਨੂੰ ਚਾਰ ਸਤੰਬਰ ਦੋ ਹਜ਼ਾਰ ਪੱਚੀ ਨੂੰ ਇੱਕ ਸਪੀਕਿੰਗ ਆਰਡਰ ਜਾਰੀ ਕਰ ਹੈਗੇ, ਜਿਹਦੇ ਵਿੱਚ ਕਿਹਾ ਜਾਂਦਾ ਗਾ ਕਿ ਪੰਜਾਬ ਦੇ ਜੋ ਅ, ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਹੋਏ ਨਾ, ਉਹਨਾਂ ਮੁਲਾਜ਼ਮਾਂ ਨੂੰ ਪੰਜਵਾਂ ਪੇ ਸਕੇਲ ਮਿਲੂਗਾ। ਦੇਖੋ, ਇੱਕ ਸੱਤਵਾਂ ਸਕੇਲ ਆ, ਇੱਕ ਛੇਵਾਂ ਸਕੇਲ ਆ, ਇੱਕ ਪੰਜਵਾਂ ਸਕੇਲ ਆ। ਤਾਂ ਜਾਣੀ ਕਿ ਜੋ ਜੋ ਸਰਕਾਰ ਦੀਆਂ ਗੱਲਾਂ ਕਹਿਣ ਦੀਆਂ ਸੀ, ਉਹ ਗੱਲਾਂ ਕੁਝ ਹੋਰ ਸੀ ਤੇ ਜੋ ਅੱਜ ਦੇ ਸਮੇਂ ਦੇ ਵਿੱਚ ਹੈਗਾ, ਉਹ ਗੱਲਾਂ ਕੁਝ ਹੋਰ ਹੈਗੀਆਂ। ਤਾਂ ਅਸੀਂ ਤਾਂ ਛਿਆਹਠ ਪੈਂਤੀ ਵੱਲੋਂ ਇਹੀ ਹੈਗਾ ਵੀ ਜੋ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਪੇ ਸਕੇਲ ਲਾਗੂ ਕਰਾਉਣ ਵਾਸਤੇ, ਪੁਰਾਣੀ ਪੈਨਸ਼ਨ ਲਾਗੂ ਕਰਾਉਣ ਵਾਸਤੇ ਔਰ ਜੋ ਪੰਜਾਬ ਦਾ ਛੇ ਸੋਲਾਂ ਪਰਸੈਂਟ ਡੀ ਹੈਗਾ ਉਹ ਲੈਣ ਵਾਸਤੇ, ਜੋ ਵੀ ਆਉਣ ਦਿਨਾਂ ਦਿਨਾਂ ਦੇ ਵਿੱਚ ਸਾਂਝੇ ਸੰਘਰਸ਼ ਹੋਣਗੇ, ਉਹਨਾਂ ਸੰਘਰਸ਼ਾਂ ਦੇ ਵਿੱਚ ਛਿਆਹਠ ਪੈਂਤੀ ਵੱਲੋਂ ਵੱਡੀ ਗਿਣਤੀ ਦੇ ਵਿੱਚ ਜੋ ਸ਼ਮੂਲੀਅਤ ਕੀਤੀ ਜਾਊਗੀ। ਜੈ ਜਨਤਾ, ਜੈ ਸੰਘਰਸ਼, ਜਿੱਥੇ ਲੜਦੇ ਲੋਕਾਂ।